ਮਨਪ੍ਰੀਤ ਕੌਰ ਸਰਪੰਚ ਜਿੰਦਾਬਾਦ। ਮਨਪ੍ਰੀਤ ਕੌਰ ਸਰਪੰਚ ਜਿੰਦਾਬਾਦ। ਐਮਐਲਏ ਭੈਣ ਨੀਨਾ ਮਿੱਤਲ ਜਿੰਦਾਬਾਦ।
ਗ੍ਰਾਮ ਪੰਚਾਇਤਾਂ ਲਈ ਅੱਜ ਪਹਿਲੇ ਦਿਨ ਜਿੱਥੇ ਕਾਗਜ਼ਾਤ ਦਾਖਲ ਦੀ ਹਲਚਲ ਤੇਜ਼ ਹੋਈ ਹੈ, ਉੱਥੇ ਪਿੰਡ ਦੇ ਵਿੱਚ ਗ੍ਰਾਮ ਪੰਚਾਇਤਾਂ ਦੇ ਵਿੱਚ ਸਹਿਮਤੀ ਦਾ ਦੌਰ ਵੀ ਤੇਜ਼ ਹੋਇਆ। ਇਸੇ ਤਹਿਤ ਹਲਕਾ ਰਾਜਪੁਰਾ ਦੀਆਂ ਪੰਜ ਗ੍ਰਾਮ ਪੰਚਾਇਤਾਂ, ਪਿੰਡ ਮਮੋਲੀ ਤੋਂ ਸ਼ਰਨਜੀਤ ਕੌਰ ਸਰਪੰਚ, ਸਰਾਈ ਬੰਜਾਰਾ ਤੋਂ ਸੁਖਵਿੰਦਰ ਸਿੰਘ ਸੁੱਖੀ ਨੂੰ ਸਰਪੰਚ, ਪਿੰਡ ਉਪਲਹੇੜੀ ਖੁਰਦ ਤੋਂ ਮਨਪ੍ਰੀਤ ਕੌਰ ਨੂੰ ਸਰਪੰਚ ਸਰਬਸੰਮਤੀ ਦੇ ਨਾਲ ਚੁਣਿਆ ਗਿਆ। ਜਦਕਿ ਬੀਤੇ ਦਿਨ ਪਿੰਡ ਰੰਗੀਆਂ ਤੋਂ ਬਲਵਿੰਦਰ ਕੌਰ ਨੂੰ ਸਰਪੰਚ, ਹਰਿਆਉ ਤੋਂ ਸੁਖਬੀਰ ਸਿੰਘ ਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣ ਲਿਆ ਗਿਆ। ਸਮੂਹ ਗ੍ਰਾਮ ਪੰਚਾਇਤਾਂ ਨੂੰ ਹਲਕਾ ਰਾਜਪੁਰਾ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਸਿਰੋਪਾਓ ਪਾ ਕੇ ਸਨਮਾਨਿਤ ਕਰਨ ਉਪਰੰਤ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ। ਕਿਹਾ ਕਿ ਆਪ ਸਰਕਾਰ ਹਰ ਖੇਤਰ ਦੇ ਵਿੱਚ ਵਿਕਾਸ ਕਰਨ ਦੇ ਲਈ ਵਿਸ਼ੇਸ਼ ਯੋਜਨਾਬੰਦੀ ਤਹਿਤ ਕੰਮਾਂ ਨੂੰ ਤਰਜੀਹ ਦੇ ਰਹੀ ਹੈ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਗ੍ਰਾਮ ਪੰਚਾਇਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਜੁੜ ਰਹੀਆਂ ਨੇ।
ਦੇਖੋ, ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਜਿਵੇਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਵੀ ਅਸੀਂ ਭਾਈਚਾਰਾ ਕਾਇਮ ਕਰਨ ਆਏ ਹਾਂ, ਅਸੀਂ ਪਿੰਡਾਂ 'ਚੋਂ ਲੜਾਈਆਂ ਖਤਮ ਕਰਨੀ ਹੈ। ਉਹਨਾਂ ਨੇ ਅਪੀਲ ਕੀਤੀ ਸੀ ਵੀ ਪਿੰਡਾਂ 'ਚ ਵੱਧ ਤੋਂ ਵੱਧ ਸੰਮਤੀਆਂ ਹੋਣ, ਕਿਉਂਕਿ ਜਿਹੜੇ ਸਰਪੰਚੀ ਇਲੈਕਸ਼ਨ ਹੁੰਦੇ ਆ, ਸਭ ਤੋਂ ਵੱਧ ਲੜਾਈਆਂ ਝਗੜੇ ਦੁਸ਼ਮਣੀਆਂ ਦਾ ਡਰ ਹੁੰਦਾ ਹੈ। ਐਤਕੀ ਵਾਰ ਅਸੀਂ ਹਰ ਪਿੰਡ 'ਚ ਅਸੀਂ ਵੀ ਜਾ ਜਾ ਅਪੀਲ ਕੀਤੀ ਤੇ ਉਹ ਖੁਸ਼ੀ ਹੈ ਕਿ ਮਾਨ ਸਾਹਿਬ ਦੀ ਗੱਲ ਮੰਨ ਕੇ ਲੋਕਾਂ ਨੇ, ਪਿੰਡ ਦੇ ਪਿੰਡ ਵਾਸੀਆਂ ਨੇ ਐਤਕੀ ਵਾਰ ਮੈਨੂੰ ਲੱਗਦਾ ਪਹਿਲੀ ਵਾਰ ਰਿਕਾਰਡ ਟੁੱਟ ਰਹੇ ਨੇ ਕਿ ਸੰਮਤੀ ਹੋ ਰਹੀ ਹੈ। ਸਾਡੇ ਕੋਲ ਹੁਣ ਪੰਜਵੀਂ ਪੰਚਾਇਤ ਆਈ ਹੈ ਜਿਹੜੀ ਸਹਿਮਤੀ ਨਾਲ ਆਪਦੀ ਪੰਚਾਇਤ ਬਣਾ ਕੇ ਆਈ ਹੈ। ਹੁਣ ਸਾਡੇ ਕੋਲ ਉੱਪਲਹੇੜੀ ਦੀ ਪੰਚਾਇਤ ਖੜੀ ਹੈ, ਉਸ ਤੋਂ ਪਹਿਲਾਂ ਮਮੋਲੀ ਦੀ ਵੀ ਆ ਚੁੱਕੀ ਹੈ, ਰੰਗੀਆਂ ਦੀ ਵੀ ਆ ਚੁੱਕੀ ਹੈ ਤੇ ਦੋ ਪੰਚਾਇਤਾਂ ਹੋਰ ਆ ਚੁੱਕੀਆਂ। ਮਤਲਬ ਸਾਡੇ ਕੋਲ ਪੰਜਵੀਂ ਪੰਚਾਇਤ ਆਈ ਹੈ, ਦੋ ਪੰਚਾਇਤਾਂ ਹਾਲੇ ਬਾਹਰ ਖੜੀਆਂ ਨੇ। ਤਾਂ ਮੈਂ ਜਿਹੜੇ ਪਿੰਡ ਰਹਿ ਗਏ ਉਹਨਾਂ ਨੂੰ ਵੀ ਇਹੀ ਅਪੀਲ ਕਰੂੰਗੀ ਕਿ ਪਾਰਟੀਬਾਜ਼ੀ ਛੱਡ ਕੇ, ਲੜਾਈਆਂ ਝਗੜੇ ਛੱਡ ਕੇ ਪਿੰਡ ਦਾ ਸਰਪੰਚ ਚੁਣੋ। ਆਓ ਸਾਰੇ ਅੱਗੇ ਹੋ ਕੇ ਆਪਦੇ ਪਿੰਡ 'ਚ ਸਹਿਮਤੀ ਨਾਲ ਸਰਪੰਚ ਬਣਾਈਏ। ਤੇ ਜੋ ਸਾਡੇ ਮਾਨ ਸਾਹਿਬ ਨੇ ਕਿਹਾ ਕਿ ਜਿਹੜਾ ਪਿੰਡ ਸਹਿਮਤੀ ਨਾਲ ਬਣਾਊਗਾ, ਪੰਜ ਲੱਖ ਰੁਪਈਆ ਗ੍ਰਾਂਟ ਐਕਸਟਰਾ ਆਊਗੀ, ਡਿਸਪੈਂਸਰੀ ਆਊਗੀ, ਸਕੂਲ ਵੀ ਵਧੀਆ ਦੇਵਾਂਗੇ, ਸਾਰੀਆਂ ਸਹੂਲਤਾਂ ਪਿੰਡ 'ਚ ਹੋਣਗੀਆਂ। ਤੇ ਆਓ ਵੱਧ ਤੋਂ ਵੱਧ ਆਪਾਂ ਸਾਰੇ ਪਿੰਡ ਮਿਲ ਕੇ ਸਹਿਮਤੀ ਨਾਲ ਸਰ ਪੰਚਾਇਤੀ ਬਣਾ ਕੇ ਲਿਆਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਅੱਜ ਮੈਨੂੰ ਪੰਚਾਇਤ ਮੈਂਬਰ ਚੁਣਿਆ ਗਿਆ ਹੈ ਸਰਪੰਚੀ ਦੇ ਤੌਰ 'ਤੇ, ਅਸੀਂ ਬਹੁਤ ਉਹਦੇ ਨਾਲ ਨਿਭਾਵਾਂਗੇ, ਵਧੀਆ ਢੰਗ ਨਾਲ ਆਪਣੇ ਪਿੰਡ ਨਾਲ ਤਰੱਕੀ ਬਖਸ਼ਾਂਗੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।